ਆਹ ਦੇਖੋ ਜੀ, ਭੋਡਾ ਕਲੋਨੀ ਦੇ ਵਿੱਚ ਬੇਅਦਬੀ ਹੋਈ ਹੈ ਜੀ। ਆਹ ਦੇਖੋ, ਗੁਰੂ ਘਰ ਦਾ ਗੇਟ ਢਾਇਆ ਗਿਆ ਜੀ। ਆ ਕੱਕੇ ਸਰਪੰਚ ਸਾਰੇ ਭੰਮ ਭੁੰਮ ਸਾਰੇ ਰਲੇ ਹੋਏ ਆ। ਆਹ ਦੇਖੋ ਜੀ, ਆਹ ਦੇਖੋ ਗੁਰਦੁਆਰਾ ਜੀ। ਆਹ ਦੇਖੋ ਨਿਸ਼ਾਨ ਸਾਹਿਬ ਏਦਾਂ ਹੀ। ਉੱਤੋਂ ਵੱਡੀ ਗੱਲ, ਸਾਰੇ ਸਰਦਾਰ ਬੰਦੇ, ਲੱਖ ਲਾਹਨਤ ਆ ਭੈਣ ਦੇ ਯਾਰੋ ਤੁਹਾਡੇ ਤੇ।
ਯਾਰ, ਸਵੇਰ ਦਾ ਤਾਂ ਕੋਈ ਰੌਲਾ ਨਹੀਂ ਹੈ ਨਾ।
ਆ ਲੋ ਜੀ, ਆ ਦੇਖੋ, ਆ ਲੋ, ਆ ਲੋ।
ਤੈਨੂੰ ਕੱਖ ਨਹੀਂ ਪਤਾ ਹੈਗਾ, ਇਹ ਹਿਸਾਬ ਲਾ ਲਈਂ। ਬੋਲਣ ਤੋਂ ਪਹਿਲਾਂ ਸਿੱਖਿਆ ਕੀ ਬੋਲਣਾ।
ਇਹ ਤਾਂ ਗੇਟ ਤਾਂ ਲੱਗ ਗਿਆ ਸੀ ਆਪਣਾ।
3 ਵਜੇ ਆ ਜਾਓ।
ਹੋਈ ਹੈ ਕੱਕਾ ਪਿੰਡ ਦੇ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਲੁਧਿਆਣਾ, ਜਥੇਦਾਰ ਦਾਸ ਪ੍ਰਗਟ ਸਿੰਘ ਅਰਬਾ ਖਰਬਾ ਤਰਨਾ ਦਲ। ਜਿਹੜੀ ਰਾਹੋਂ ਰੋਡ, ਜਗੀਰਪੁਰ ਰੋਡ ਨੇੜੇ ਪਿੰਡ ਜਿਹੜਾ ਭੋਡਾ ਪਿੰਡ ਆ, ਜੋ ਕਿ ਕੱਕੇ ਪਿੰਡ ਦੇ ਨਾਲ ਆ, ਤੇ ਗੁਰਦੁਆਰਾ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ, ਜੋ ਕਿ ਉੱਥੇ ਜਿਹੜੀ ਘਟਨਾ ਵਾਪਰੀ ਆ ਕੱਲ੍ਹ, ਉਹ ਘਟਨਾ ਦਾ ਕਾਰਨ ਇਸ ਤਰੀਕੇ ਦਾ ਵੀ ਜੋ ਗੁਰਦੁਆਰਾ ਸਾਹਿਬ ਤੇ ਜਿਹੜੇ ਲਾਗੇ ਪਾਸੇ ਘਰ ਸੀਗੇ, ਉਹਨਾਂ ਨੇ ਗੁਰੂ ਸਾਹਿਬ ਨੂੰ ਜਗ੍ਹਾ ਵੇਚ ਦਿੱਤੀ ਆ, ਕਿਉਂਕਿ ਉਹ ਫ੍ਰੀ ਨਹੀਂ ਲਈ, ਮੁੱਲ ਲਈ ਆ, ਬਕਾਇਦਾ ਰਜਿਸਟਰੀ ਵਾਲੀ ਸੀ, ਰਜਿਸਟਰੀ ਕੀਤੀ ਗਈ ਗੁਰਦੁਆਰਾ ਸਾਹਿਬ ਦੇ ਨਾਂ 'ਤੇ। ਉਹ ਜਿੰਨੀ ਵੀ ਗਲੀ ਮੁਹੱਲੇ ਦੀ ਜਗ੍ਹਾ ਸੀਗੀ, ਉਹ ਸਾਰੀ ਜਿਹੜੀ ਆ ਜਗ੍ਹਾ, ਜਿੰਨੇ ਵੀ ਕਸਬੇ ਦੇ ਲੋਕ ਰਹਿੰਦੇ ਸੀਗੇ, ਜਿੰਨੇ ਵੀ 10-12 ਘਰ ਸੀਗੇ, ਸਾਰੇ ਉਹਨਾਂ ਨੇ ਖਰੀਦ ਲਏ। ਤੇ ਫਿਰ ਜਿਹੜੀ ਗਲੀ ਆ, ਉਹ ਵੀ ਫਿਰ ਗੁਰਦੁਆਰਾ ਸਾਹਿਬ ਦੇ ਨਾਂ ਹੀ ਆਉਂਦੀ ਆ ਨਾ, ਉਹਦੇ ਵਿੱਚ ਹੋਰ ਕੋਈ ਵਾਸੀ ਨਹੀਂ ਹੈਗਾ, ਨਾ ਹੀ ਕੋਈ ਹੋਰ ਉੱਥੇ ਰਹਿੰਦਾ ਆ। ਤੋ ਇਸ ਮਾਮਲੇ ਨੂੰ ਲੈ ਕੇ ਜਿਹੜਾ ਪ੍ਰਵਾਸੀ ਆ, ਉਹ ਬੰਦੇ ਨੇ ਇਸ ਮਸਲੇ ਨੂੰ ਮੁੱਦਾ ਬਣਾਇਆ ਵੀ ਇਹ ਦੋ ਗਲੀ ਆ, ਮੇਰਾ ਪਲਾਟ ਸੀਗਾ ਤੇ ਇਹਨਾਂ ਨੇ ਗਲੀ ਨੂੰ ਗੇਟ ਲਾ ਦਿੱਤਾ।
ਤੇ ਪਲਾਟ ਕੋਈ ਵੀ ਲੈਂਦਾ ਆ, ਪਲਾਟ ਚਾਹੇ 10 ਗਲੀ ਆ, ਪਲਾਟ ਹੁਣ ਲਿਖੇ ਤੇ ਜਾਂਦੇ ਹੀ ਉਹਦੇ ਵਿੱਚ ਬਕਬਾ ਰਕਬਾ ਸਭ ਲਿਖਿਆ ਜਾਂਦਾ। ਉਹਦੇ ਵਿੱਚ ਚਾਹੇ 10 ਗਲੀਆਂ ਹੋਣ ਤੇ ਦਸੇ ਗਲੀਆਂ ਲਿਖੀਆਂ ਜਾਂਦੀਆਂ, ਪਰ ਪਲਾਟ ਨੂੰ ਗਲੀ ਤੇ ਇੱਕ ਹੀ ਲੱਗਦੀ ਆ। ਤੇ ਉਸ ਮਸਲੇ ਦੇ ਵਿੱਚ ਨਾਲ ਸਰਪੰਚ ਜਿਹੜਾ ਮੌਜੂਦਾ ਸਰਪੰਚ ਆ, ਉਹਨੂੰ ਲੈ ਕੇ ਨਾਲ ਕੁਝ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਗੇਟ ਜਿਹੜਾ ਲੱਗਿਆ ਹੋਇਆ ਸੀ। ਕੱਲ੍ਹ ਦੁਪਹਿਰੇ 11 ਵਜੇ ਗੇਟ ਲਾਇਆ ਗਿਆ, ਜੋ ਕਿ ਸ਼ਾਮ ਨੂੰ ਉਹਨਾਂ ਨੇ 7 ਵਜੇ ਰਹਿਰਾਸ ਦੇ ਟਾਈਮ 'ਤੇ ਟਰੈਕਟਰ, ਕੁਛ ਹਥਿਆਰਬੰਦ ਗੁੰਡੇ ਜੋ ਕਿ ਰਿਵਾਲਵਰ ਤੇ ਨਾਲ ਤੇਗਾਂ ਕਿਰਪਾਨਾਂ ਜੋ ਵੀ ਲੈ ਕੇ 40 ਤੋਂ 45 ਪਲੱਸ ਲੋਕ, ਤੇ ਨਾਲ ਹੀ ਮੌਕੇ ਦੀ ਜਿਹੜੀ PCR ਆ, ਕਿਉਂਕਿ ਲੜਾਈ ਪੰਜਾਬ ਦੀ ਨਹੀਂ ਹੋਂਦ ਦੀ ਹੈ, ਪੰਜਾਬ ਇਹ ਧਰਮ ਦੀ ਨਹੀਂ ਲੜਾਈ, ਇਹ ਪੰਥ ਦੀ ਲੜਾਈ ਹੈ, ਗੁਰੂ ਘਰ ਦੀ ਲੜਾਈ ਹੈ। ਜੇ ਤੁਹਾਡੀ ਕੋਈ ਨਿੱਜੀ ਲੜਾਈ ਹੈ ਨਾ, ਉਹ ਤੁਸੀਂ ਸਿਰਫ ਸਿੱਧਾ ਹੋ ਕੇ ਸਾਡੇ ਨਾਲ ਮੱਥਾ ਲਾ ਸਕਦੇ ਹੋ, ਤੁਸੀਂ ਗੁਰੂ ਸਾਹਿਬ ਨਾਲ ਮੱਥਾ ਕਿਉਂ ਲਾਇਆ? ਤੋ ਇਸ ਲਈ ਇਹਨਾਂ ਨੇ ਜਿਹੜਾ ਗੇਟ ਆ ਉਹ ਟਰੈਕਟਰ ਪਾ ਕੇ ਧੋਇਆ ਗਿਆ ਤੇ ਧੋ ਕੇ ਉਹ ਗੇਟ ਨੂੰ ਤੋੜਿਆ ਗਿਆ, ਗੁਰੂ ਸਾਹਿਬ ਦੇ ਗੇਟ ਨੂੰ ਤੋੜਿਆ ਗਿਆ।
ਜਥੇਦਾਰ ਸਾਹਿਬ, ਇਸ ਗੱਲ ਨੂੰ ਲੈ ਕੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ?
ਪੁਲਿਸ ਨੂੰ ਸ਼ਿਕਾਇਤ ਪਹਿਲਾਂ ਹੀ ਦੇ ਚੁੱਕੇ ਸੀਗੇ ਔਰ ਰਾਤ ਵੀ ਇਹ ਸ਼ਿਕਾਇਤ ਦਿੱਤੀ ਗਈ ਆ ਪੁਲਿਸ, ਪਰ ਪੁਲਿਸ ਨੂੰ ਸ਼ਿਕਾਇਤ ਦੇਣ ਦਾ ਫਾਇਦਾ ਕੀ ਹੈ? ਜਦੋਂ ਕੁੱਤੀ ਚੋਰਾਂ ਦੇ ਨਾਲ ਰਲ ਜੇ, ਉੱਥੇ ਜਾ ਕੇ ਤੁਸੀਂ ਕੀ ਸ਼ਿਕਾਇਤਾਂ ਦਓਗੇ? ਜਦੋਂ ਕੁੱਤੀ, ਤੁਸੀਂ ਕੀ ਸੋਚਦੇ ਕਿ ਇਹ ਆਹ ਜਾਨਵਰ ਕੁੱਤੀਆਂ ਜਿਹੜੀਆਂ ਚੋਰਾਂ ਨਾਲ ਰਲੀਆਂ? ਨਹੀਂ, ਉਹ ਤਾਂ ਵਫਾਦਾਰ ਨੇ, ਪਰ ਇਹਨਾਂ ਦਾ ਨਾਂ ਕੁੱਤੀਆਂ 'ਚ ਲਾਇਆ ਗਿਆ। ਜਿਹੜੀ ਇਹ ਵਰਦੀ ਪਾ ਕੇ ਲੱਖਾਂ ਦੀਆਂ ਤਨਖਾਹਾਂ ਲੈ ਕੇ ਤੇ ਸਰਪੰਚੀਆਂ ਲੈ ਕੇ ਗੁਰੂ ਘਰਾਂ ਨੂੰ ਢਾਹ ਢੇਰੀ ਕਰਨ ਵਾਲੇ ਲੋਕ ਜਿਹੜੇ ਆ, ਇਹ ਜਿਹੜਾ ਅਗਲਾ ਜਿਹੜਾ ਮਸਲਾ ਸਾਡਾ ਉਹ ਬਹੁਤ ਵੱਡੇ ਪੱਧਰ 'ਤੇ, ਉਹ ਬਿਲਕੁਲ ਲਿਹਾਜ਼ ਨਹੀਂ ਕੀਤਾ ਜਾਊਗਾ।
ਬਸ।